waheguru ji ਕਾ ਖਾਲਸਾ, waheguru ਜੀ ਕੀ ਫਤਿਹ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ guru nanak Sahib ਜੀ ਦਾ ਰਾਗ sorath ਵਿੱਚ ਦਰਜ ਸ਼ਬਦ ਤੇ ਗੱਲ ਕਰਾਂਗੇ, man hali kirsani karni।
ਜੀ, ਇਹ ਸ਼ਬਦ ਸੱਚਮੁੱਚ ਬਹੁਤ ਗਹਿਰਾ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਗੁਰੂ ਸਾਹਿਬ ਦੇ ਉਹਨਾਂ ਰੂਪਕਾਂ ਨੂੰ ਸਮਝਣ ਦੀ ਜੋ ਖੇਤੀ, ਵਪਾਰ, ਸਫ਼ਰ, ਨੌਕਰੀ।
ਹਾਂ, ਜਿਨ੍ਹਾਂ ਰਾਹੀਂ ਉਹਨਾਂ ਨੇ ਸਮਝਾਇਆ ਹੈ ਕਿ ਮਾਇਆ ਦੇ ਪ੍ਰਭਾਵ ਤੋਂ ਕਿਵੇਂ ਬਚਣਾ ਹੈ ਅਤੇ ਸੱਚਾ ਜੀਵਨ ਕਿਵੇਂ ਜੀਣਾ ਹੈ।
ਜੀ।
ਸ਼ੁਰੂਆਤ ਹੀ ਇੱਕ ਵੱਡੀ ਚੇਤਾਵਨੀ ਨਾਲ ਹੁੰਦੀ ਹੈ, ਹਨਾ, ਰਹਾਉ ਦੀ ਤੁਕ।
ਬਿਲਕੁਲ।
ਗੁਰੂ ਸਾਹਿਬ ਜੀ ਕਹਿੰਦੇ ਹਨ, ਬਾਬਾ ਮਾਇਆ ਸਾਥ ਨ ਹੋਏ, ਇਨ ਮਾਇਆ ਜਗ ਮੋਹਿਆ, ਵਿਰਲਾ ਬੁਝੈ ਕੋਏ।
ਮਤਲਬ ਸਾਫ਼ ਹੈ, ਇਹ ਪੈਸਾ ਤੇ ਦੌਲਤ ਨਾਲ ਨਹੀਂ ਜਾਣਾ, ਪਰ ਫਿਰ ਵੀ ਸਾਰਾ ਜੱਗ ਇਸ ਪਿੱਛੇ ਭੱਜਿਆ ਏ, ਮਾਇਆ ਜਗ ਮੋਹਿਆ।
ਹਾਂਜੀ, ਤੇ ਕੋਈ ਟਾਵਾਂ ਟੱਲਾ ਹੀ ਇਸ ਸੱਚਾਈ ਨੂੰ ਸਮਝਦਾ ਹੈ, ਵਿਰਲਾ ਬੁਝੈ ਕੋਏ।
ਅੱਗੇਲੀ ਤੁਕਾਂ ਵਿੱਚ ਗੁਰੂ ਸਾਹਿਬ ਖੇਤੀ ਦਾ ਰੂਪਕ ਵਰਤ ਕੇ ਸੋਹਣਾ ਉਪਦੇਸ਼ ਦੇ ਰਹੇ ਹਨ। man hali kirsani ਕਰਨੀ, ਸ਼ਰਮ ਪਾਣੀ ਤਨ ਖੇਤ।
ਹਾਂ, ਕਿੰਨਾ ਸੋਹਣਾ ਹੈ ਕਿ ਸਰੀਰ ਨੂੰ ਖੇਤ ਬਣਾ ਲਓ ਤੇ ਮਨ ਨੂੰ ਹਲ ਚਲਾਉਣ ਵਾਲਾ ਕਿਸਾਨ।
ਤਨ ਖੇਤ man hali ਤੇ ਚੰਗੇ ਕੰਮ ਨੇ ਸਾਡੀ ਨੇਕ ਕਰਨੀ, ਉਹ ਅਸਲ ਖੇਤੀ ਹੈ।
ਹਾਂਜੀ। ਤੇ ਪਾਣੀ?
ਉਹ ਹੈ ਸਾਡੀ ਮਿਹਨਤ, ਸਾਡਾ ਉੱਦਮ, ਸ਼ਰਮ ਪਾਣੀ।
ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਇਹ ਵੀ ਬਹੁਤ ਡੂੰਘਾ ਹੈ।
ਬਿਲਕੁਲ, ਨਾਮ ਦਾ ਬੀਜ ਪਾਉਣਾ ਹੈ ਇਸ ਤਨ ਖੇਤ ਵਿੱਚ। ਸੰਤੋਖ ਨਾਲ ਮਨ ਰੂਪੀ ਜ਼ਮੀਨ ਨੂੰ ਪੱਧਰਾ ਕਰਨਾ ਹੈ, ਮਤਲਬ ਸਬਰ ਰੱਖਣਾ ਹੈ। ਗਰੀਬੀ ਵੇਸ ਯਾਨੀ ਨਿਮਰਤਾ, ਨੀਵਾਂ ਹੋ ਕੇ, ਹਉਮੈ ਤਿਆਗ ਕੇ ਆਪਣਾ ਜੀਵਨ ਬਤੀਤ ਕਰਨਾ ਹੈ।
ਹਾਂਜੀ।
ਅਹੰਕਾਰ ਤੋਂ ਬਿਨਾਂ ਨਿਮਰਤਾ ਵਾਲਾ ਸੁਭਾਅ ਰੱਖਣਾ, ਇਹੀ ਹੈ ਅਸਲ ਪਹਿਰਾਵਾ।
ਤੇ ਇਸ ਖੇਤੀ ਦਾ ਨਤੀਜਾ, ਭਾਉ ਕਰਮ ਕਰ ਜਮਸੀ, ਸੇ ਘਰ ਭਾਗਟ ਦੇਖ।
ਹਾਂ, ਜਿਨ੍ਹਾਂ ਨੇ ਇਹ ਕੰਮ ਪ੍ਰੇਮ ਨਾਲ ਕੀਤਾ, ਭਾਉ ਕਰਮ ਕਰ ਜਮਸੀ, ਉਹਨਾਂ ਤੇ ਰੱਬ ਦੀ ਮਿਹਰ ਕੰਮ ਦੀ ਹੈ। ਸੇ ਘਰ ਭਾਗਟ ਦੇਖ।
ਉਹਨਾਂ ਅੰਦਰ ਨਾਮ ਉਗਦਾ ਹੈ, ਉਹ ਅਸਲ ਵਿੱਚ ਅਮੀਰ ਹੁੰਦੇ ਨੇ।
ਬਿਲਕੁਲ, ਉਹ ਅਧਿਆਤਮਿਕ ਤੌਰ ਤੇ ਨਾਮ ਧਨ ਨਾਲ ਅਮੀਰ ਬਣਦੇ ਨੇ।
ਵਾਹ! ਅੱਛਾ, ਖੇਤੀ ਤੋਂ ਬਾਅਦ ਵਪਾਰ ਦੀ ਗੱਲ ਹੈ।
ਹਾਂਜੀ, ਵਪਾਰ ਦਾ ਰੂਪਕ।
ਹਾਣ ਹੱਟ ਕਰ ਆਰਜਾ, ਸੱਚ ਨਾਮ ਕਰ ਵਥ। ਆਪਣੀ ਉਮਰ ਨੂੰ ਦੁਕਾਨ ਬਣਾ ਲਓ।
ਹਾਂਜੀ, ਜਿੰਨੀ ਜ਼ਿੰਦਗੀ ਮਿਲੀ ਹੈ ਉਹ ਸਾਡੀ ਦੁਕਾਨ ਹੈ।
ਤੇ ਵੇਚਣ ਵਾਲੀ ਚੀਜ਼ ਯਾਨੀ ਅਸਲ ਵਸਤੂ ਯਾਨੀ ਵਥ ਕੀ ਹੈ?
ਸੱਚਾ ਨਾਮ।
ਤੇ ਇਸ ਨੂੰ ਸਾਂਭਣਾ ਕਿੱਥੇ ਹੈ?
ਸੁਰਤ ਸੋਚ ਕਰ ਭੰਡ ਸਾਲ, ਤਿਸ ਵਿੱਚ ਤਿਸਨੋ ਰੱਖ।
ਯਾਨੀ ਆਪਣੀ ਸੁਰਤ, ਆਪਣੀ ਉੱਚੀ ਸਮਝ ਨੂੰ ਗੋਦਾਮ ਬਣਾਉਣਾ ਹੈ। ਅੱਛਾ, ਆਪਣੀ ਚੇਤਨਾ ਤੇ ਡੂੰਘੀ ਵਿਚਾਰ ਨੂੰ ਗੋਦਾਮ ਯਾਨੀ ਭਾਂਡਸਾਲ ਬਣਾ ਕੇ ਉਸ ਵਿੱਚ ਨਾਮ ਨੂੰ ਸਾਂਭ ਕੇ ਰੱਖਣਾ ਹੈ। ਪਰ ਵਪਾਰ ਇਕਲੇ ਕਰਨਾ ਹੈ। ਅੱਗੇ ਲਿਖਿਆ ਹੈ, ਵਣਜਾਰਿਆ ਸਿਓ ਵਣਜ ਕਰ ਲੈ ਲਾਹਾ ਮਨ ਹਸ।
ਨਹੀਂ, ਇਹੋ ਹੀ ਤਾਂ ਸਾਧ ਸੰਗਤ ਦੀ ਗੱਲ ਆਈ ਹੈ। ਜਿਹੜੇ ਹੋਰ ਸੱਚ ਦੇ ਵਪਾਰੀ ਨੇ, ਵਣਜਾਰਿਆ ਯਾਨੀ ਗੁਰਮੁਖ ਲੋਕ, ਉਹਨਾਂ ਨਾਲ ਮਿਲ ਕੇ ਇਹ ਵਣਜ ਕਰਨਾ ਹੈ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨਾ ਹੈ। ਭਾਵ ਸਾਧ ਸੰਗਤ ਵਿੱਚ ਪਰਮਾਤਮਾ ਦਾ ਨਾਮ ਜਪਣਾ ਤੇ ਉਸ ਦੀ ਵਿਚਾਰ ਕਰਨੀ ਹੈ।
ਅੱਛਾ, ਨਾਮ ਦੀ ਵਿਚਾਰ ਕਰਨੀ ਹੈ।
ਇਸ ਨਾਲ ਹੀ ਮਨੁੱਖ ਨੂੰ ਅਸਲੀ ਲਾਭ ਯਾਨੀ ਆਤਮਿਕ ਖੁਸ਼ੀ ਮਿਲਦੀ ਹੈ। ਮਨ ਖਿੜਦਾ ਹੈ, ਲੈ ਲਾਹਾ ਮਨ ਹੱਸ।
ਫਿਰ ਇਹ ਵਪਾਰ ਇੱਕ ਸਫ਼ਰ ਵੀ ਹੈ।
ਹਾਂਜੀ, ਸਫ਼ਰ ਦਾ ਰੂਪਕ।
ਸੁਣ ਸਾਸਤ ਸੌਦਾਗਰੀ, ਸੱਤ ਘੋੜੇ ਲੈ ਚੱਲ।
ਹਾਂ, ਇੱਕ ਤਰ੍ਹਾਂ ਦਾ ਸਫ਼ਰ ਹੀ ਹੈ।
ਤੇ ਧਰਮ ਗ੍ਰੰਥਾਂ ਦੀ ਵਿਚਾਰ ਸੁਣ ਕੇ ਇਹ ਵਪਾਰ ਕਰਨਾ ਹੈ, ਸੁਣ ਸਾਸਤ ਸੌਦਾਗਰੀ। ਤੇ ਜੀਵਨ ਦੇ ਇਹ ਸਫ਼ਰ ਵਿੱਚ ਸਵਾਰੀ ਕਰਨੀ ਹੈ ਸੱਚੇ ਆਚਰਣ ਦੀ, ਸੱਤ ਦੇ ਘੋੜੇ ਦੀ, ਸੱਤ ਘੋੜੇ ਲੈ ਚੱਲ।
ਬਿਲਕੁਲ, ਸੱਚਾ ਜੀਵਨ ਹੀ ਸਾਡੀ ਗੱਡੀ ਹੈ।
ਤੇ ਸਫ਼ਰ ਦਾ ਖਰਚਾ ਨੇਕੀਆਂ ਤੇ ਚੰਗੇ ਕੰਮ, ਖਰਚ ਬਨ ਚੰਗਿਆਈਆਂ।
ਹਾਂਜੀ, ਉਹ ਹੀ ਨਾਲ ਲੈ ਕੇ ਚੱਲਣਾ ਹੈ। ਤੇ ਨਾਲੇ ਕਿਹਾ ਹੈ, ਮਤ ਮਨ ਜਾਣੈ ਕੱਲ, ਦੇਰੀ ਨਾ ਕਰੀਂ, ਕੱਲ ਤੇ ਨਾ ਛੱਡੀਂ।
ਹਾਂ, ਸਮਾਂ ਹੱਥੋਂ ਨਿਕਲ ਰਿਹਾ ਹੈ। ਤੇ ਮੰਜ਼ਿਲ, ਇਸ ਸਫ਼ਰ ਦੀ ਮੰਜ਼ਿਲ ਕੀ ਹੈ?
ਮੰਜ਼ਿਲ ਹੈ ਨਿਰੰਕਾਰ ਕੈ ਦੇਸ ਜਾਹੀ, ਪ੍ਰਭੂ ਦਾ ਦੇਸ਼, ਉਸ ਦੀ ਹਜ਼ੂਰੀ।
ਤਾਂ ਸੁਖ ਲਹੈ ਮਹਲ, ਉੱਥੇ ਪਹੁੰਚ ਕੇ ਫਿਰ ਸੁਖ ਮਿਲਦਾ ਹੈ।
ਹਾਂ, ਸਦੀਵੀ ਸੁੱਖ, ਅਸਲ ਠਿਕਾਣਾ ਮਿਲਦਾ ਹੈ।
ਅੱਛਾ ਜੀ, ਤੇ ਅਖੀਰਲਾ ਰੂਪਕ ਕੀ ਹੈ?
ਉਹ ਹੈ ਸੇਵਾ ਦਾ ਜਾਂ ਨੌਕਰੀ ਦਾ।
ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ।
ਹਾਂਜੀ, ਇਹ ਵੀ ਦੇਖੋ, ਚਿੱਤ ਲਾ ਕੇ ਸੇਵਾ ਕਰਨ ਦੀ ਗੱਲ ਹੈ, ਪੂਰੇ ਧਿਆਨ ਨਾਲ। ਇਹ ਦੁਨਿਆਵੀ ਨੌਕਰੀ ਵਾਂਗ ਨਹੀਂ ਕਿ ਧਿਆਨ ਕਿਤੇ ਹੋਰ ਹੋਵੇ, ਇਹ ਪ੍ਰਭੂ ਦੀ ਸੇਵਾ ਹੈ।
ਤੇ ਅਸਲ ਕੰਮ ਕੀ ਹੈ?
ਨਾਮ ਨੂੰ ਮਨ ਵਿੱਚ ਪੱਕਾ ਕਰਨਾ, ਮਨ ਨਾਮ ਕਰ ਕੰਮ।
ਅੱਛਾ ਜੀ, ਅੱਗੇ ਹੈ ਬੰਨ ਬਦੀਆ ਕਰ ਧਾਵਣੀ, ਤਾਂ ਕੋ ਆਖਿਆ ਧੰਨ। ਇਹ ਥੋੜਾ ਸਮਝਾਓਗੇ?
ਹਾਂ, ਦੇਖੋ, ਇਸ ਸੇਵਾ ਵਿੱਚ ਦੌੜ ਭੱਜ, ਧਾਵਣੀ ਕਿਸ ਚੀਜ਼ ਦੀ ਕਰਨੀ ਹੈ? ਆਪਣੀਆਂ ਬੁਰਾਈਆਂ, ਆਪਣੇ ਵਿਕਾਰਾਂ ਨੂੰ ਬੰਨ੍ਹ ਕੇ ਰੱਖਣ ਦੀ, ਬੰਨ ਬਦੀਆ।
ਅੱਛਾ, ਮਤਲਬ ਆਪਣੇ ਔਗਣਾਂ ਤੇ ਕਾਬੂ ਪਾਉਣ ਦੀ ਕੋਸ਼ਿਸ਼ ਹੀ ਅਸਲ ਦੌੜ ਭੱਜ, ਧਾਵਣੀ ਹੈ।
ਬਿਲਕੁਲ, ਤੇ ਜਿਹੜਾ ਇਹ ਕਰਦਾ ਹੈ ਉਸ ਨੂੰ ਹੀ ਦੁਨੀਆ ਧੰਨ ਕਹਿੰਦੀ ਹੈ, ਉਸ ਦਾ ਸਤਿਕਾਰ ਹੁੰਦਾ ਹੈ, ਤਾਂ ਕੋ ਆਖੈ ਧੰਨ।
ਤੇ ਇਸ ਸੇਵਾ ਦਾ ਫਲ?
ਅੰਤ ਵਿੱਚ ਗੁਰੂ ਸਾਹਿਬ ਕਹਿੰਦੇ ਨੇ, ਨਾਨਕ ਵੇਖੈ ਨਦਰ ਕਰ, ਚੜ੍ਹੈ ਚੌਗਣ ਵੰਨ।
ਪਰਮਾਤਮਾ ਮਿਹਰ ਦੀ ਨਜ਼ਰ ਨਾਲ ਵੇਖਦਾ ਹੈ, ਵੇਖੈ ਨਦਰ ਕਰ।
ਹਾਂਜੀ, ਉਸ ਪ੍ਰਭੂ ਦੀ ਮਿਹਰ ਹੈ ਤੇ ਉਸ ਗੁਣ, ਉਸ ਸ਼ਖਸੀਅਤ ਦਾ ਰੰਗ ਕਹਿ ਲੋ ਚੌਗਣਾ ਹੁੰਦਾ ਹੈ, ਹੋਰ ਨਿਖਰਦਾ ਹੈ, ਚੜ੍ਹੈ ਚੌਗਣ ਵੰਨ।
ਸਾਰੀ ਗੱਲਬਾਤ ਦਾ ਸਾਰ ਨਿਕਲਿਆ ਕਿ ਗੁਰੂ ਸਾਹਿਬ ਨੇ ਰੋਜ਼ਮਰਾ ਦੀ ਜ਼ਿੰਦਗੀ ਦੇ ਰੂਪਕਾਂ, ਖੇਤੀ, ਵਪਾਰ, ਸਫ਼ਰ, ਨੌਕਰੀ ਰਾਹੀਂ ਹੀ ਸਮਝਾ ਦਿੱਤਾ ਕਿ ਮਾਇਆ ਤੋਂ ਉੱਪਰ ਕਿਵੇਂ ਉੱਠਣਾ ਹੈ।
ਹਾਂਜੀ, ਬਿਲਕੁਲ। ਨੁਕਤੇ ਉਹੀ ਨੇ: ਮਨ ਨੂੰ ਕਾਬੂ ਕਰਨਾ, ਚੰਗੇ ਕੰਮ ਕਰਨੇ, ਨਾਮ ਜਪਣਾ, ਸੰਤੋਖ ਰੱਖਣਾ, ਨਿਮਰਤਾ, ਸੱਚਾ ਆਚਰਣ, ਸਾਧ ਸੰਗਤ ਤੇ ਪ੍ਰਭੂ ਦੀ ਸੇਵਾ।
ਹਾਂ, ਇਹ ਸਭ ਕੁਝ। ਤੇ ਅੰਤ ਵਿੱਚ ਨਾ ਇੱਕ ਸਵਾਲ ਮਨ ਵਿੱਚ ਆਉਂਦਾ ਹੈ ਕਿ ਅੱਜ ਦੇ ਜ਼ਮਾਨੇ ਵਿੱਚ ਜਿੱਥੇ ਦੁਨਿਆਵੀ ਕੰਮਾਂ ਵਿੱਚ ਇੰਨਾ ਤਣਾਅ ਹੈ, ਇੰਨੀ ਭੱਜ ਦੌੜ ਹੈ, ਜੋ ਅਕਸਰ ਬੇਚੈਨੀ ਦਿੰਦੀ ਹੈ, ਤਾਂ ਗੁਰੂ ਸਾਹਿਬ ਦਾ ਦੱਸਿਆ ਇਹ ਅਧਿਆਤਮਿਕ ਵਪਾਰ ਤੇ ਇਹ ਸੇਵਾ ਹੀ ਅਸਲ ਸ਼ਾਂਤੀ ਤੇ ਖੁਸ਼ੀ ਕਿਵੇਂ ਦੇ ਸਕਦੀ ਹੈ, ਇਸ ਤੇ ਸੋਚਣਾ ਬਣਦਾ ਹੈ।
ਹਾਂਜੀ। ਹਾਂ, ਇਹ ਤਾਂ ਹੈ। ਸਹੀ ਗੱਲ ਹੈ। ਇਹ ਸਵਾਲ ਸਾਨੂੰ ਆਪਣੇ ਅੰਦਰ ਝਾਤੀ ਮਾਰਨ ਲਈ ਪ੍ਰੇਰਦਾ ਹੈ।
ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।